ਆਟੋ ਰਿਕਸ਼ਾ ਅਤੇ ਈ ਰਿਕਸ਼ਾ ਦਾ ਪੰਗਾ ਖਤਮ ਕਰਨ ਲਈ ਟ੍ਰੈਫਿਕ ਪੁਲਿਸ ਦੇ ਦਫ਼ਤਰ ਹੋਈ ਮੀਟਿੰਗ ਟ੍ਰੈਫਿਕ ਪੁਲਿਸ ਨੇ ਕੀਤੀ ਤਾੜਨਾ ਬਟਾਲਾ ਵਿੱਚ ਆਟੋ ਰਿਕਸ਼ਾ ਅਤੇ ਈ ਰਿਕਸ਼ਾ ਦਾ ਅਕਸਰ ਹੀ ਕਲੇਸ਼ ਰਹਿੰਦਾ ਹੈ ਅੱਜ ਕਲੇਸ਼ ਬਟਾਲਾ ਦੇ ਟ੍ਰੈਫਿਕ ਦਫ਼ਤਰ ਦੇ ਵਿੱਚ ਪਹੁੰਚਿਆ ਜਿੱਥੇ ਆਟੋ ਰਿਕਸ਼ਾ ਵਾਲਿਆਂ ਦਾ ਕਹਿਣਾ ਸੀ ਕਿ ਈ ਰਿਕਸ਼ਾ ਵਾਲੇ ਜਾਮ ਲਗਾਉਂਦੇ ਨੇ ਤੇ ਨਜਾਇਜ਼ ਤੌਰ ਤੇ ਸਵਾਰੀਆਂ ਚੁੱਕਦੇ ਨੇ ਦੂਸਰੇ ਪਾਸੇ ਈ ਰਿਕਸ਼ਾ ਵਾਲਿਆਂ ਨੇ ਕਿਹਾ ਕਿ ਆਟੋ ਰਿਕਸ਼ਾ ਵਾਲੇ ਸ਼ਰਯਾਮ ਬਦਮਾਸ਼ੀ ਕਰਦੇ ਨੇ ਜਿਸ ਨੂੰ ਲੈ ਕੇ ਅੱਜ ਅਸੀਂ ਟ੍ਰੈਫਿਕ ਪੁਲਿਸ ਦੇ ਦਫ਼ਤਰ ਵਿੱਚ ਪਹੁੰਚੇ ਹਾਂ ਪਰ ਟ੍ਰੈਫਿਕ ਪੁਲਿਸ ਦੇ ਇੰਚਾਰਜ ਸਾਡਾ ਫੈਸਲਾ ਕਰਾਇਆ ਹੈ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਵਾਰੀ ਸਿਰ ਚੱਲੀਏ ਦੂਸਰੇ ਪਾਸੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਕਿਹਾ ਕਿ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਅਤੇ ਇਹਨਾਂ ਦਾ ਨਿਤ ਦਾ ਕਲੇਸ਼ ਮਕਾਉਣ ਲਈ ਆਜ ਹਨ ਨੂੰ ਟ੍ਰੈਫਿਕ ਦਫ਼ਤਰ ਸੱਦਿਆ ਸੀ ਮੇਰਾ ਨਾਮ ਜਸਪਾਲ ਹੈ ਜੀ ਮੈਂ ਮਾਲ ਆਟੋ ਯੂਨੀਅਨ ਆਪਾਂ ਦਸ਼ਮੇਸ਼ ਆਟੋ ਯੂਨੀਅਨ ਆ ਪਰ ਆਟੋ ਰਿਕਸ਼ਾ ਜਿਹੜੇ ਹਨ ਦੇ ਪ੍ਰਧਾਨ ਹੈ ਜੀ ਕਿਹ ਕਾਲੇ ਆਟੋ ਨਹੀਂ ਹੁੰਦੇ ਜਿਹੜੇ ਜੀ ਟੈਂਪੂ ਟੈਂਪੂ ਹਾਂਜੀ ਉਹਨਾਂ ਦੇ ਵੇਖੋ ਜੀ ਬੈਟਰੀਆਂ ਵਾਲੇ ਅਸੀਂ ਸਾਡੇ ਨਾਲ ਰਲੇ ਅਸੀਂ ਉਹਨਾਂ ਨੂੰ ਰਲਾਇਆ ਪਹਿਲਾਂ ਵੀ ਇਦਾਂ ਕੋਈ ਝਗੜਾ ਹੋਇਆ ਤੇ ਅਸੀਂ ਉਹਨਾਂ ਨੇ ਕਿਹਾ ਵੀ ਰਲ ਕੇ ਚੱਲੋ ਐਮ ਐਲ ਸਾਹਮਣੇ ਹੀ ਗੱਲ ਕਹੀ ਅਸੀਂ ਰਲ ਕੇ ਚੱਲਣ ਦੇ ਆ 2 ਸਾਲ ਤੋਂ ਠੀਕ ਹੈ ਜੀ ਹੁਣ ਉਹਨਾਂ ਦਾ ਬੈਟਰੀਆਂ ਦਾ ਪ੍ਰਧਾਨ ਕਹਿੰਦਾ ਵਾ ਕਿ ਮੈਂ ਆਟੋ ਨਹੀਂ ਲਗੰਦੇ ਨਾ ਤੁਸੀਂ ਜਿੱਥੇ ਤੁਹਾਡੇ ਕੋਈ ਜ਼ੋਰ ਲੱਗਦਾ ਲਾ ਲਓ ਹਾਂਜੀ ਆ ਗੱਲ ਹੈ ਜੀ ਅਸੀਂ ਉਹਨਾਂ ਤੋਂ ਦੁਖੀ ਹੋ ਕੇ ਅੱਜ ਜਨ ਚਾਰ ਸਾਹਿਬ ਕੋ ਆਏ ਆ ਹੁਣ ਜਨ ਚਾਰ ਸਾਹਿਬ ਨੇ ਫੈਲਾ ਕੀਤਾ ਸਾਨੂੰ ਮਨਜ਼ੂਰ ਆ ਉਹਨਾਂ ਨੇ ਫੈਲਾਇ ਆਟੋ ਵਾਲਾ ਅਟਸਵਾਰੀਆਂ ਖਰੇਗਾ ਇਹ ਕਾਟੋ ਕਰੇਗਾ ਪੰਗਾ ਹੈ ਪੰਗਾ ਇਹੋ ਹੀ ਜੀ ਬਸ ਉਹ ਨਹੀਂ ਲੱਗੰਦੇ ਤੇ ਉਹਨਾਂ ਨੇ ਅੱਜ ਤਿੰਨ ਦਿਨ ਹੋ ਗਏ ਜੀ ਅੱਜ ਅਸੀਂ ਆਟੋ ਨਹੀਂ ਚਲਾ ਕੇ ਵੇਖਿਆ ਹਾਂਜੀ ਤਿੰਨ ਦਿਨ ਤੋਂ ਅਸੀਂ ਇਦਾਂ ਹੀ ਬੇਕਾਰ ਤੁਰੇ ਫਿਰੰਡੇ ਜਿਹੜੇ ਆਟੋ ਉੱਤਰ ਜਾ ਜਿਹੜੇ ਤੁਸੀਂ ਚੈੱਕ ਕਰ ਸਕਦੇ ਜੀ ਅਸੀਂ ਸਟੈਂਡ ਪਾਇਆ ਡੇ ਕੋ ਸਟੈਂਡ ਹੈ ਜੀ ਕਿਰਾਏ ਤੇ ਅਸੀਂ 10000 ਰੁਪਿਆ ਮਹੀਨਾ ਭਰਦੇ ਹਾਂ ਕਿਰਾਏ ਤੇ ਹਾਂਜੀ ਹਾਂਜੀ ਜੂਨੀਅਰ ਆਟੋ ਡਿਜਿਸਟਰ ਚੜੂਦਾ ਅਸੀਂ ਆਟੋ ਦਾ ਡਿਜਿਸਟਰ ਆਪਣੇ ਆਈ ਜੀ ਜੂਨੀਅਰ ਡਿਜਿਸਟਰ ਕਰਾਈ ਹੈ ਸਟੈਂਡ ਵੇਖੋ ਜੀ ਅਸੀਂ ਇਸੇ ਕਾ ਕੇ ਸਟੈਂਡ ਲਏ ਨੇ ਬਕਾਇਦਾ 10 ਬੈਂਟਰੀ ਵਾਲੇ ਬੈਂਟਰੀ ਵਾਲੇ ਰੋਡ ਦੇ ਉੱਤੇ ਜਾਮ ਲਾ ਕੇ ਆਂਦੇ ਜੀ ਅਸੀਂ ਜਾਂ ਜੋ ਮਰਜ਼ੀ ਕਰ ਲੋ 15 ਮਿੰਟ ਆਓ ਜਾਓ ਯੂਨੀ ਦਾ ਪ੍ਰਧਾਨ ਹਾਂ ਮੈਂ ਜੀ ਇਹ ਫੈਸਲਾ ਸਰ ਹੁਣ ਇਹ ਕਹਿ ਰਹੇ ਨਾ ਵੀ ਜਿੱਦਾਂ ਸਾਨੂੰ ਮਨਜ਼ੂਰ ਆ ਇਹ ਫੈਸਲਾ ਸਾਲ ਪਹਿਲੇ ਵੀ ਹੋਇਆ ਹੈ ਸਰ ਵਾਰੀ ਹੋਈ ਗੱਲ ਹੋਈ ਹੀ ਵੀ ਇੱਕ ਦਿਨ ਇਹ ਅੱਗੇ ਲੱਗਣਗੇ ਇੱਕ ਦਿਨ ਨਹੀਂ ਲੱਗਾਂਗੇ ਇੱਕ ਦਿਨ ਹੀ ਨਹੀਂ ਮੰਨੇ ਸਾਰੇ ਮੁਲਾਜ਼ਮਾਂ ਨੂੰ ਪੁੱਛ ਲਿਓ ਸਾਡੇ ਕੋਲ ਵੀਡੀਓ ਪਈਆਂ ਅਸੀਂ ਧਰਲੇ ਕੱਢਣੇ ਨੇ ਉਹਨਾਂ ਦੇ ਵੀ ਵਾਰੀ ਸਰ ਦੱਲੋ ਕਹਿੰਦੇ ਨਾ ਕਿਉਂਕਿ ਸਰ ਇਹ ਇਨਸਾਫ ਕਰੋਨਾ ਬੂਏ ਬਾਸਟਨ ਦੇ ਬੂਏ ਅੱਗੇ ਹੋਣ ਇਹ ਅਹੀਂ ਹੋਈ ਅੱਗੇ ਇਨਸਾਫ ਹੋਏਗਾ ਸਰ ਇੱਕ ਦਿਨ ਚ ਇੱਕ ਗੱਲ ਹੁੰਦੀ ਰਹੀ ਵੀ ਵਾਰੀ ਵਾਰੀ ਸਰ ਲੱਗਣਗੇ ਇੱਕ ਦਿਨ ਹੀ ਲੱਗਨਦਾ ਮੂਏ ਦੇ ਅੱਗੇ ਜੰਮ ਗਏ ਜੰਮ ਕੇ ਬਾਸ ਲੜਾਈ ਸਰ ਇਹੋ ਹੀ ਅਹੀਂ ਕਿ ਨਹੀਂ ਵਾਰੀ ਸਰ ਫਿਰ ਜਦੋਂ ਪੁਲਿਸ ਨੇ ਪਿੱਛੂ ਕਢਾਤੇ ਜਦੋਂ ਇਕੱਠੇ ਹੋ ਗਏ ਅੱਗੇ ਹੁਣ ਕਹਿੰਦੇ ਇਕੱਠੇ ਹੋ ਕੇ ਚੱਲੋ ਇਨਸਾਫ ਵੀ ਹੋਣਾ ਚਾਹੀਦਾ ਨਾ ਇਹ ਪਿੱਛੇ ਚੱਲਣ ਬੈਟਰੀ ਜਦੋਂ ਮਰਜੀ ਹੋਵੇ ਇਹ ਗੱਲ ਦਾ ਝੂਠ ਆ ਦੱਸੋ ਸਾਹਮਣੇ ਦੱਸੋ ਸਾਹਮਣੇ ਦੱਸੋ ਮੈਂ ਨਾ ਤਰਲੇ ਘੜਦਾ ਰਿਆ ਵੀ ਯਾਰ ਵਾਰੀ ਸਰ ਚੱਲੋ ਇੱਕ ਦਿਨ ਹਾਂ ਲਾਉਂਦੇ ਇੱਕ ਦਿਨ ਲਾਓ ਬਰਾਬਰ ਚੱਲੇ ਨਾ ਕਹਿੰਦੇ ਨਾ ਜੋ ਫੈਸਲਾ ਹੋ ਗਿਆ ਹੋ ਗਿਆ ਇਹ ਵੀ ਇਨਸਾਫ ਹਨ ਸਰ ਹੁਣ ਇਹ ਕਹਿੰਦੇ ਵੀ ਹੁਣ ਪੁਲਿਸ ਨੇ ਪਿਛੂ ਘੜਾਤੇ ਆ ਹੁਣ ਅੱਗੇ ਲੱਗ ਗਏ ਆ ਹੁਣ ਫਿਰ ਕਹਿੰਦੇ ਪਿੱਛੇ ਹਟਾ ਲਾਓ ਇਹਨਾਂ ਦੇ ਆਟੋ ਵਿੱਚ ਸਵਾਰੀ ਨਹੀਂ ਪੈਂਦੀ ਸਰ ਸਵਾਰੀ ਇਹਨਾਂ ਵੇਟ ਨਹੀਂ ਕਰਦੀ ਹੁਣ ਸਵਾਰੀ ਤਾਂ ਇਰਿਕਸ਼ਨ ਨਹੀਂ ਪੈਂਦੀ ਦੋਸ ਬੈ ਗਈਆਂ ਤੁਰ ਪੈਂਦੀਆਂ ਇਹ ਕਹਿੰਦੇ ਵੀ ਨੌਕਰ ਬਣਵਾ ਢੇ ਵੀ ਵਾਰੀ ਸਰ ਚੱਲੋ ਇਹਨਾਂ ਦਾ ਭਰ ਕੇ ਤੋਰੀਏ ਫਿਰ ਆਪਣਾ ਪੰਗਾ ਸਾਰੇ ਤੇ ਜਿੱਥੀ ਕਿ ਜਿੱਦਾਂ ਅੰਚਾਰ ਸਾਹਿਬ ਨੇ ਕਿਹਾ ਅਸੀਂ ਚੱਲਦੇ ਆ ਪਰ ਇਹ ਨਾ ਸਰ ਗੱਲ ਸੁਣੋ ਹੁਣ ਜਿਹੜੇ ਇੱਥੇ ਬੈਟਰੀਆਂ ਚੱਲਦੀਆਂ ਨਾ ਇਹਨਾਂ ਦੇ ਲਾਗੂ ਜੇ ਬਵਾਰੀ ਹੱਡੀ ਆ ਗਈ ਹੈ ਨਾ ਜੇ ਲਾਗੂ ਕੋਈ ਹੋਰ ਗੱਡੀ ਨਾ ਗੱਡੀ ਇਹਨਾਂ ਨੇ ਉਧਰ ਪੇਟਾ ਕੇ ਸਵਾਜੀ ਤੋਰ ਦੇਣੀ ਹੈ ਦੂਜੀ ਗੱਲ ਇਹਨਾਂ ਨੂੰ ਪੁੱਛੋ ਵੀ ਇੱਕ ਦਿਨ ਵੀ ਝਾਮ ਖਲਾਇਆ ਇੱਕ ਦਿਨ ਵੀ ਰਜਿਸਟਰ ਕਿਹੜੇ ਨੇ ਤੁਸੀਂ ਆ ਦੋ ਦੋ ਇਹ ਦੋਨੋਂ ਰਜਿਸਟਰਰ ਐਵੇਂ ਚੁਣਨਾ ਹਰ ਰਜਿਸਟਰਰ ਦੇ ਕੋਲ ਕਾਪੀ ਤੁਹਾਡੇ ਕੋਲ ਅਸੀਂ ਤੀਕਿਆ ਨਹੀਂ ਅਸੀਂ ਮੈਂ ਸਾਰਾ ਸਾਰੇ ਪੇਪਰ ਲੈ ਆਵਾਂਗਾ ਇਹ ਗਾਣੇ ਆ ਜੁਨੀਅਰ ਜਿਸਟਸ ਸਰ ਇਹ ਰਿਜਿਸਟਰਡ ਹੈ ਇਹ ਇਹ ਜੁਨੀਅਰ ਜਿਸਟਰੀ ਚੀਤ ਭਗਤ ਸਿੰਘ ਨਹੀਂ ਨਹੀਂ ਸਰ ਨਹੀਂ ਇਹ ਨਹੀਂ ਇਹ ਨਹੀਂ ਜੁਨੀਅਰ ਜਿਸਟਸ ਸਰ ਤੁਹਾਡੇ ਨੰਬਰ ਸਰ ਤੁਹਾਡੀਆਂ ਗੱਡੀਆਂ ਦੇ ਆਰਸੀ ਹੈਗੀ ਹੈ ਨੰਬਰ ਨੇ ਲੱਗੇ ਲਾਇਸੈਂਸ ਸਾਰੇ ਗੋਲ ਆ ਗਏ ਕਿਉਂ ਨਹੀਂ ਆ ਗਏ ਲਾਇਸੈਂਸ ਤੁਹਾਨੂੰ ਤੋਂ ਬਿਨਾ ਦਰੇ ਦੂਜੀ ਗੱਲ ਸਰ ਅਸੀਂ ਇਸ ਰੋਡ ਤੇ ਚੱਲਦੇ ਹਾਂ ਸਾਡਾ ਫਰਜ਼ ਬੰਦਾਣਾ ਵੀ ਬਸ ਸਟੈਂਡ ਤੇ ਜਾਮਣ ਲੱਗੇ ਦਰ ਇਹਨਾਂ ਨੂੰ ਪਿਛੋ ਇੱਕ ਦਿਨ ਵੀ ਸੱਚੇ ਇਹਨਾਂ ਨੂੰ ਜਾਮ ਖਿਲਾਇਆ ਇਹ ਜਾਨ ਟ੍ਰੈਵਲ ਜਿੱਥੋਂ ਬੱਸਾਂ ਬਾਹਰ ਨਿਕਲਦੀਆਂ ਈ ਰਿਕਸ਼ਾ ਤੇ ਆਟੋ ਰਿਕਸ਼ਾ ਵਾਲਿਆਂ ਦਾ ਥੋੜਾ ਜਿਹਾ ਹਾਸ ਦੇ ਵਿੱਚ ਡਿਸਪਿਊਟ ਹੈਗਾ ਸੀਗਾ ਤੇ ਇਹਨਾਂ ਦੋਹਾਂ ਤਰ੍ਹਾਂ ਦੇ ਕੋਈ ਨੁਮਾਇੰਦੇ ਜਿਹੜੇ ਮੇਨ ਮੋਦ ਪਰ ਬੰਦੇ ਸੀ ਉਹਨਾਂ ਨੂੰ ਮੈਂ ਬੁਲਾ ਕੇ ਤੇ ਉਹਨਾਂ ਨੂੰ ਸਮਝਾ ਦਿੱਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਟੋ ਰਿਕਸ਼ਾ ਤੇ ਬੈਟਰੀ ਵਾਲੇ ਜਿਹੜਾ ਰਿਕਸ਼ਾ ਉਹ ਚਲਾਓ ਤੇ ਫਿਰ ਵੀ ਜਿਹੜਾ ਵਾ ਇਸ ਤੋਂ ਬਾਅਦ ਜੇ ਨਹੀਂ ਸਮਝਦੇ ਤੇ ਅਫਸਰਾਂ ਨਾਲ ਡਿਸਕਸ ਕਰਕੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਵਾ ਉਹ ਕੱਢਿਆ ਜਾਏਗਾ ਇਹ ਜਿਹੜੀ ਟ੍ਰੈਮ ਦੀ ਸਮੱਸਿਆ ਆਵਾਜ਼ ਜਿਹੜਾ ਰਿਸਟਡ ਆਟੋ ਉਹਨਾਂ ਦੀ ਜਿਹੜਾ ਬੈਟਰੀ ਵਾਲਾ ਐ ਇਸ ਵੇਲੇ ਤੇ ਹੁਣ ਦੋਵਾਂ ਦੀ ਬਣੀ ਪਈ ਐ ਨਾ ਬੈਟਰੀ ਵਾਲਿਆਂ ਦੀ ਤੇ ਨਾ ਦੂਜਿਆਂ ਦੀ ਉਹ ਸਵਾਰੀ ਜਿਹੜੀ ਆ ਆਟੋ 'ਚ ਬਹਿੰਦੀ ਨਹੀਂ ਇਹ ਕੱਲੀ ਕੱਲੀ ਸਵਾਰੀ ਲੈ ਕੇ ਦੌੜ ਜਾਂਦੇ ਆ ਉਹ ਉਹ ਕਹਿੰਦੇ ਅਸੀਂ ਮਤਲਬ 5-7 ਸਵਾਰੀਆਂ ਵਹਾ ਕੇ ਲਈ ਜਾਈਏ ਫੇਰ ਕਮਾਈ ਹੁੰਦੀ ਐ ਇਸ ਕਰਕੇ ਇਹਨਾਂ ਦੀ ਥੋੜੀ ਜੀ ਸਮੱਸਿਆ ਕੋਈ ਜ਼ਿਆਦਾ ਸਮੱਸਿਆ ਨਹੀਂ ਠੀਕ ਆ ਜੀ ਟ੍ਰੈਮ ਦਾ ਹੱਲ ਕਰਨ ਦਾ ਕੀ ਪਲਾਨ ਬਣਿਆ ਟ੍ਰੈਫਿਕ ਬਿਲਕੁਲ ਜੀ ਇਹਨਾਂ ਨੂੰ ਹੁਣ ਬਾਹਰ ਕੱਢਤਾ ਹੈ ਟ੍ਰੈਫਿਕ ਸਮੂਥਲੀ ਚੱਲ ਰਹੀ ਹੈ ਹਲੇ